ਇਸ ਕਰਾਤਾ ਜੀ ਇਹਨਾਂ ਨੇ ਅੱਗੇ ਦਾ ਹੋ ਗਿਆ ਜੀ।
ਟਾਈਮ ਵਿੱਚ ਕੀ ਕਰਾਤਾ? ਇਹ ਸਵਾਰੀਆਂ ਲੇਡੀ ਨਾਲ ਪਿੱਛੇ ਲਮਕ ਰਹੀਆਂ ਨੇ। ਮੈਨੂੰ ਉਹਨੇ ਉਧਰ ਨਹੀਂ ਹੋ ਕੇ ਕਿਹਾ, ਮੈਂ ਕਿਹਾ ਬਾਈ ਹੌਲੀ ਗੱਲ ਆ, ਪਿੱਛੇ ਸਵਾਰੀਆਂ ਲਮਕਦੀਆਂ ਨੇ, ਗਲ ਪੈਂਦੇ ਨੇ ਬੰਦੇ ਦੇ, ਗਲ ਪੈਂਦੇ ਨੇ।
ਵੀ ਹਾਂ ਮੈਂ ਟਾਈਮ ਉਹ ਵੀ ਵਿਚਾਰੇ ਕੀ ਕਰ ਵੀਡੀਓ ਕਿਉਂ ਬਣਾ ਰਹੇ ਹੋ ਤੁਸੀਂ?
ਇਹ ਥੋੜੀ ਆ ਯਾਰ। ਬਾਈ ਜੀ ਪ੍ਰੈਸ ਤੋਂ ਆ, ਪ੍ਰੈਸ ਤੋਂ ਆ ਮੈਂ, ਪ੍ਰੈਸ ਤੋਂ ਆ ਮੈਂ।
ਅਸੀਂ ਪ੍ਰੈਸ ਵਾਲਾ ਠੀਕ ਆ, ਅਸੀਂ ਅੱਡੇ ਤੋਂ ਪਰਾਂ ਦੀ ਯਾਰ ਸਾਡੀ ਖੜੀ ਗੱਡੀ।
ਲਿਆ ਤੇਰਾ ਦੱਸਤਾ ਹੁਣ।
ਦਾ- ਮੈਂ ਇੱਥੇ ਲੋਕਲ ਹੀ ਆ, ਲੋਕਲ ਹੀ ਆ, ਲੋਕਲ ਹੀ ਆ।
ਕਾਰਡ ਦਿਖਾਓ।
ਕੋਈ ਨਾ ਕਾਰਡ ਦਿਖਾ ਦਿੰਦਾ ਮੈਂ, ਦਿਖਾ ਦਿੰਦਾ ਕਾਰਡ।
ਥੋੜੀ ਗੱਲ ਹੈ।
ਫੋਨ ਨਹੀਂ ਹੋ ਸਕਦਾ ਬਾਈ,
ਮੇਰੀ ਗੱਲ ਸੁਣ।
ਹੋ ਸਕਦਾ। ਆ ਸਵਾਰੀਆਂ ਨੂੰ ਰੋਕਣ ਦਾ ਫਰਜ਼ ਬਣਦਾ ਸੀ ਤੇ ਲੇਡੀ ਸਵਾਰੀਆਂ ਨੂੰ ਜਿਹੜਾ ਲਟਕਾ ਕੇ ਇਹ ਬੱਸ ਭਜਾ ਕੇ ਲੈ ਕੇ ਜਾ ਰਹੇ ਸੀ। ਤੇ ਬੱਸ ਦਾ ਜਿਹੜਾ ਨੰਬਰ ਆ, ਬੱਸ ਦਾ ਨੰਬਰ ਦੇਖ ਸਕਦੇ ਹੋ ਤੁਸੀਂ, ਪੀ ਬੀ ਤੇਰਾਂ ਬੀ ਐਨ। ਬੱਸਾਂ ਦੇ ਵਿੱਚ ਜਿਹੜੇ ਦੋ ਦੋ ਸੌ ਸਵਾਰੀਆਂ ਤੁੰਨ ਕੇ ਲੈ ਕੇ ਜਾਂਦੀਆਂ ਨੇ, ਇਹ ਜ਼ਿੰਮੇਵਾਰੀ ਹੋਊ ਕਿਹਦੀ ਇਹ?
ਚੜਾਉਣ ਵਾਸਤੇ ਜਗ੍ਹਾ ਬਾਈ ਜੀ, ਜਦੋਂ ਅਸੀਂ ਬਵੰਜਾ ਕਰੀਆਂ ਤੀਆਂ, ਤੁਸੀਂ ਪੱਤਰਕਾਰਾਂ ਨੇ ਜਾ ਕੇ ਕਿਹਾ ਸੀ ਵੀ ਬਵੰਜਾ ਕਿਹਨੇ ਪਾਸ ਕਰੀਆਂ ਨੇ।
ਜਿੰਮ ਅਸੀਂ ਤਾਂ ਕਿਹਾ ਨਹੀਂ, ਅਸੀਂ ਕਿਹਾ ਨਹੀਂ ਬਾਈ, ਅਸੀਂ ਕਿਹਾ ਨਹੀਂ।
ਤੁਸੀਂ ਕਹਿੰਦੇ ਸੀ ਅਸੀਂ ਬਵੰਜਾ ਕਰ ਲਈਆਂ ਸੀ।
ਇਹ ਤਾਂ ਤੁਸੀਂ ਲੇਡੀ ਨਾਲ ਜਿਹੜਾ ਮਿਸਬਿਹੇਵ ਕਰਦੇ ਹੋ, ਉਹ ਵੀ ਸਾਹਮਣੇ ਆਉਂਦਾ।
ਪ੍ਰਾਈਵੇਟ ਵਾਲਿਆਂ ਦਾ ਕਿਸੇ ਨੇ ਚਲਾਨ ਨਹੀਂ ਕਰਿਆ ਉਦੋਂ। ਅਸੀਂ ਪੱਤਰਕਾਰ ਵਾਲਿਆਂ ਦਾ, ਪ੍ਰਾਈਵੇਟ ਵਾਲਿਆਂ ਦਾ ਕਿਸੇ ਨੇ ਚਲਾਨ ਨਹੀਂ ਕਰਿਆ ਜੀ।
ਲੇਡੀ ਨਾਲ ਜਿਹੜਾ ਮਿਸਬਿਹੇਵ ਕਰਦੇ ਹੋ। ਆਹ ਸਵਾਰੀਆਂ ਆਹ ਦੇਖ ਲਓ, ਰਾਹ 'ਚ ਖੜੀਆਂ ਨੇ, ਰਾਹ 'ਚ ਖੜੀਆਂ ਨੇ।
ਆਹ ਸਵਾਰੀਆਂ ਦੇਖ ਲਓ, ਬਾਈ ਜੀ, ਲਹਾ ਲਓ ਤੁਸੀਂ।
ਹਾਂ, ਤੇ ਦੇਖ ਸਕਦੇ ਹੋ ਇੰਨੇ ਇੰਨੇ ਸਵਾਰੀਆਂ,
ਲੈ ਕੇ ਜਾਵਾਂਗੇ ਅੱਜ। ਆ ਜਾਓ।
ਆਹ ਦੋ ਸੌ ਸਵਾਰੀਆਂ ਵਿੱਚ ਕਿਹੜਾ ਜ਼ਿੰਮੇਦਾਰ ਹੈ ਇਹ?
ਇੱਕ ਸਵਾਰੀ ਬਾਹਰ ਲਾ ਦੇ, ਇੱਕ ਸਵਾਰੀ ਬਾਹਰ ਲਾ ਦੇ।
ਮੈਂ ਕਿਉਂ ਲਾਵਾਂ, ਮੈਂ ਕਿਉਂ ਲਾਵਾਂ, ਮੈਂ ਕਿਉਂ ਲਾਵਾਂ? ਮੇਰੀ ਜ਼ਿੰਮੇਵਾਰੀ ਹੈ, ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਹਾਡੀ ਜ਼ਿੰਮੇਵਾਰੀ ਬਣਦੀ ਆ।
ਅਸੀਂ ਸਾਡੀਆਂ ਜ਼ਿੰਮੇਵਾਰੀਆਂ ਨੇ, ਸਾਡੀਆਂ ਜ਼ਿੰਮੇਵਾਰੀਆਂ ਨੇ।
ਕਿੰਨੇ ਬੰਦੇ ਲੈ ਕੇ ਜਾਣੇ ਨੇ, ਤੁਹਾਡੀ ਜ਼ਿੰਮੇਵਾਰੀ ਬਣਦੀ ਆ, ਤੁਹਾਡੀ ਜ਼ਿੰਮੇਵਾਰੀ।
ਅਸੀਂ ਸਵਾਰੀ ਚੜਾ ਕੇ ਚੜਾਈ ਆ, ਗਲਤੀ ਕਰੀ ਆ? ਅਸੀਂ ਕੋਈ ਗਲਤੀ ਕਰੀ ਆ?
ਉੱਤੋਂ ਦੀ ਤੁਸੀਂ ਲੇਡੀ ਨੂੰ ਲਮਕਾ ਕੇ ਲੈ ਕੇ ਜਾਂਦੇ ਹੋ।
ਸਵਾਰੀ ਚੜਾਈ ਆ? ਜੇ ਅਸੀਂ ਜੇ ਸਵਾਰੀ ਚੜਾਉਣ ਲੱਗਿਆ ਕੋਈ ਗਲਤੀ ਕਰੀ ਆ?
ਉਹ ਵੀਰੇ, ਤੁਸੀਂ ਲੇਡੀ ਨੂੰ ਲਮਕਾ ਕੇ ਲੈ, ਉਹ ਵਿਚਾਰੀਆਂ ਡਿੱਗ ਪੈਣੀਆਂ ਸੀ ਉੱਥੇ।
ਬਾਈ ਜੀ, ਕਿਉਂ ਲਮਕੇ ਆ? ਅਸੀਂ ਕਿਹਨੂੰ ਕਿਹਾ? ਅਸੀਂ ਕਿਹਾ ਵੀ ਚੜੋ? ਅਸੀਂ ਕਿਹਾ ਚੜੋ?
ਲੇਡੀ ਦਾ ਪੁੱਛ ਲਾ।
ਅਸੀਂ ਬ-
ਬਾਈ ਜੀ, ਉੱਤੋਂ ਦੀ ਧਮਕੀਆਂ ਦੇ ਰਹੇ ਨੇ, ਵਿੱਚ ਦੋ ਸੌ ਸਵਾਰੀ ਲੱਦੀ ਹੋਈ ਆ। ਕੌਣ ਜ਼ਿੰਮੇਦਾਰ ਇਹਨਾਂ ਦੀ ਜਾਨ ਦੀ?
ਧਮਕੀਆਂ ਤਾਂ
ਦੋ ਸੌ ਸਵਾਰੀ, ਦੋ ਸੌ ਸਵਾਰੀ। ਤੁਸੀਂ ਬੱਸ ਉੱਥੇ ਰੋਕ ਲੈਂਦੇ ਬਾਈ, ਪਿੱਛੇ ਰੋਕ ਲੈਂਦੇ ਬੱਸ, ਪਿੱਛੇ ਰੋਕ ਲੈਂਦੇ।
ਪਿੱਛੇ ਰੋਕੀ ਦੀ ਭੱਜ ਕੇ ਕੌਣ ਆਇਆ? ਕੌਣ ਆਏ ਨੇ ਭੱਜ ਕੇ?
ਠੀਕ ਆ, ਸਾਰੀਆਂ ਸਵਾਰੀਆਂ ਲਟਕ ਰਹੀਆਂ। ਉਹ ਬਾਈ ਨੂੰ ਕਿਹਾ, ਮੈਂ ਕਿਹਾ ਰੁਕ ਜਾ।
ਉਹਨੂੰ ਪੁੱਛੋ ਕੌਣ ਆਇਆ ਭੱਜ ਕੇ।
ਉਹਨੂੰ ਕਿਹਾ, ਉਹਨੂੰ ਤੁਹਾਡੇ ਡਰਾਈਵਰ ਨੂੰ ਕਿਹਾ, ਮੈਂ ਕਿਹਾ ਰੁਕ ਜਾ ਵੀਰੇ, ਸਵਾਰੀਆਂ ਲਟਕਦੀਆਂ ਨੇ, ਲਟਕਦੀਆਂ ਨੇ।
ਵੀਰੇ ਪਿੱਛੇ ਰੋਕੀ।
ਬਾਈ ਹੈ ਨਹੀਂ ਸੀ, ਲਟਕ ਲ- ਲਟਕਦੀਆਂ ਨੇ, ਲੇਡੀ ਲਟਕਦੀਆਂ ਸੀ ਬਾਈ, ਲਟਕਦੀਆਂ ਸੀ।
ਨਹੀਂ ਸਹੀ
ਇਹ ਭਜਾ ਕੇ ਲੈ ਕੇ ਜਾਂਦੇ ਨੇ ਫਿਰ।
ਫਿਰ ਇਹਨੇ ਕਿਹਾ ਵੀ ਅੱਡੇ ਤੋਂ ਓਏ ਅੱਡੇ ਤੇ ਰੋਕਣੀ ਚਾਹੀਦੀ ਆ।
ਆਹ ਦੋ ਸੌ ਸਵਾਰੀ ਆ।
ਉਹ ਡਿੱਗੇ ਵਿੱਚ ਕੌਣ ਜ਼ਿੰਮੇਵਾਰ ਆ? ਤੂੰ ਲੈਂਦਾ ਕਰ ਬੜੇ ਤੂੰ ਕਹਿ ਰਿਹਾ, ਤੂੰ ਕਹਿ ਰਿਹਾ ਡਿੱਗ ਰਹੀ ਤੀ।
ਉਹ ਤੁਸੀਂ ਲੈਂਦੇ ਹੋ, ਤੁਸੀਂ ਲੈਂਦੇ ਹੋ।
ਗੱਲ ਕਰਕੇ ਜਾਈ ਉਰੇ।
ਤੂੰ ਦੱਸ ਵੀ ਕੋਈ ਡਿੱਗ ਜਾਂਦੀ, ਕੋਈ ਜ਼ਿੰਮੇਵਾਰੀ ਹੈਗੀ ਆ?
ਕਿਉਂ ਖੜ ਬਾਈ? ਇਹ ਧਮਕੀ ਨਹੀਂ, ਇਹ ਆ ਚਾਬੀ ਨਹੀਂ ਕੱਢ ਸਕਦਾ ਤੂੰ ਅਭੀ, ਚਾਬੀ ਨਹੀਂ ਕੱਢ ਸਕਦਾ ਇਹ,
ਜਬ ਜਬ ਮੇਰੇ ਚਾਬੀ ਜ਼ਿੰਮੇਵਾਰੀ ਆ, ਹੁਣ ਗੱਲ ਕਰੀਏ ਨਾ ਤੁਸੀਂ ਸਾਰੇ ਗੱਲ ਕਰਕੇ ਜਾਇਓ, ਸਾਰੇ ਗੱਲ
ਚਾਬੀ ਕੀ ਗੱਡੀ ਉਹਦਾ ਪੈ ਦੇਖੀ ਆ। ਨਹੀਂ ਫਿਰ ਉਹ ਭੱਜ ਕੇ ਕਿਉਂ ਆਈ ਬਗੈਰ?
ਚਾਬੀ ਨਹੀਂ ਬਾਈ ਕੱਢ ਦੇ। ਆਹ ਚਾਬੀ ਕੱਢ ਦੇ ਤੇਰੀ ਹੁਣ ਇਹ।
ਕੇ ਸਵਾਰੀਆਂ ਲਾਉਣੇ।
ਚਾਬੀ ਕਿੱਥੇ ਖੜੀ ਆ? ਚਾਬੀ
ਚਾਬੀ ਕੌਣ
ਆ ਕੱਢਦਾ ਯਾਰ, ਕੱਢਦਾ ਇਹ।
ਉਹ ਯਾਰ ਆਪਣੀ ਕੋਈ ਦੁਸ਼ਮਣੀ ਇਹਦੇ ਨਾਲ ਕਿਹੜਾ ਦੁਸ਼ਮਣੀ ਆ ਸਾਡੀ?
ਉਹੀ ਤਾਂ ਗੱਲ ਆ, ਲੇਡੀ ਵੀਰੇ, ਅਸੀਂ ਇਹ ਤੇਰੇ ਦੁਸ਼ਮਣ ਨਹੀਂ। ਗੱਲ ਸੁਣ ਲੈ, ਲੇਡੀ ਦੇ ਲਟਕਦੇ ਸਾਨੂੰ ਦੁੱਖ ਹੁੰਦਾ।
ਸਾਨੂੰ ਦੁੱਖ ਨਹੀਂ ਹੈਗਾ ਸਾਡੇ, ਅਸੀਂ
ਤੁਸੀਂ ਕਿਰਾਇਆ ਲੈ ਲਓ, ਕਿਰਾਇਆ ਲੈ ਲਓ ਅਗਲੇ ਤੋਂ।
ਕਿਰਾਇਆ ਸਾਨੂੰ ਕੀ ਕਿਰਾਇਆ?
ਫਿਰ ਨਹੀਂ ਨਹੀਂ, ਗੱਲ ਉਹੀ ਆ, ਕਿਰਾਇਆ ਲਓ, ਕਿਰਾਇਆ ਲਓ, ਅਸੀਂ ਇਹ ਨਹੀਂ ਕਹਿੰਦੇ।
ਕਿਉਂ ਲਈ ਆ ਸਹੂਲਤ ਗਵਰਨਮੈਂਟ ਨੇ? ਕਿਉਂ ਲਈ ਆ ਜੀ? ਗਵਰਨਮੈਂਟ ਨੇ ਫਰੀ ਕਰਿਆ, ਅਸੀਂ ਕਿਉਂ ਲਈਏ? ਨਹੀਂ ਲੈ ਸਕਦੇ ਜੀ, ਅਸੀਂ ਕਿਰਾਇਆ ਨਹੀਂ ਲੈ ਸਕਦੇ ਜੀ,
ਫਿਰ ਲੇਡੀਜ਼ ਲਟਕ ਰਹੀ ਹੈ, ਤੈਨੂੰ ਉਹੀ ਕਹਿੰਦਾ ਵੀਰ, ਤੈਨੂੰ
ਵੀਰੇ ਚੜ੍ਹਨ
ਗਵਰਨਮੈਂਟ ਨੇ ਮਾਫ ਕਰਿਆ।
ਤੈਨੂੰ ਮੈਂ ਰੋਕ ਕੇ ਕਿਹਾ।
ਤਾਂ ਕਿਸੇ ਨੇ ਕਹਿ ਨਹੀਂ ਤਾਂ ਸਵਾਰੀ ਲਾਈ ਆ ਮਾਂਗਰ,
ਇੱਕ ਮਿੰਟ ਵੀ ਬਾਈ, ਇੱਕ
ਤੁਸੀਂ
ਮਾਂਗਰ ਸਵਾਰੀ ਲਾਹੀ
ਇੱਕ
ਕਿਰਾਇਆ ਜਿਹਨੇ ਦੇਣਾ ਸੀ
ਅਸੀਂ, ਜਿਹੜੀ
ਮਿੰਟ, ਇੱਕ ਮਿੰਟ
ਉਹ ਤੋਂ ਲਵਾਂਗੇ ਅਸੀਂ
ਸਵਾਰੀ ਮਾਂਗਰੋਂ ਆਈ ਉਹਨੂੰ ਲਾਹਾਂਗੇ ਤਾਂ ਹੈਗੇ ਅਸੀਂ।
ਯਾਰ, ਗੱਲ ਸੁਣੇਗਾ ਹੁਣ?
ਹਾਂ, ਸੁਣਾ ਦੇ ਗੱਲ।
ਹੁਣ ਸੁਣ, ਇੱਕ ਸੁਣ, ਤੈਨੂੰ ਰੋਕ ਕੇ ਕਿਹਾ ਵੀ ਬਾਈ ਸਵਾਰੀ ਲਟਕਦੀ ਆ, ਬਾਈ ਬਣ ਕੇ ਲੇਡੀ।
ਉੱਥੇ ਕਿਸੇ ਨੂੰ ਆਵਾਜ਼ ਤਾਂ ਮਾਰੀ ਵੀ ਆ ਜਾ, ਚੜ ਜਾਓ। ਸਵਾਰੀ ਵੀਰ ਮੇਰੇ, ਪਹਿਲਾਂ ਜਿਹੜੀ ਮਾਂਗਰੋਂ ਸਵਾਰੀ ਆਈ ਉਹਨੂੰ ਲਾਵਾਂਗੇ।
ਤੂੰ ਵੀਡੀਓ ਬਣਾਉਣ ਲੱਗਿਆ ਵੀਰੇ, ਪਹਿਲਾਂ ਸਵਾਰੀ ਲਾਉਣ ਲੱਗਿਆ ਨਾ ਸੀ। ਨਹੀਂ ਨਹੀਂ, ਸਵਾਰੀ
ਸਵਾਰੀ ਲਾ ਰਹੇ ਆ, ਪਹਿਲਾਂ
ਤੂੰ ਮੇਰਾ ਕੋਈ
ਲਾਉਣ ਲੱਗਿਆ।
ਭੱਜ ਕੇ ਆਏ ਨੇਗੇ।
ਦੋਖੀ ਨਹੀਂ ਬਾਈ, ਮੈਂ ਤੈਨੂੰ ਪਹਿਲਾਂ ਕਹਿੰਦਾ, ਠੀਕ ਆ?
ਮੇਰੇ ਨਾਲ ਕਿਹੜਾ ਦੁਸ਼ਮਣੀ ਆ?
ਤੂੰ ਕਹਿੰਦਾ ਪੱਤਰਕਾਰ, ਇਹ ਨਹੀਂ ਹੁੰਦਾ ਹੁੰਦਾ।
ਮੈਂ ਮੈਂ ਕੋਈ ਦੱਸ, ਮੇਰਾ ਕੋਈ ਦੁਸ਼ਮਣੀ ਨਹੀਂ ਹੈਗੀ ਕਿਸੇ ਨਾਲ ਵੀ ਅਸੀਂ ਕਿਸੇ ਨੂੰ ਡੇਗਾਂਗੇ।
ਸਾਡੀ ਵੀ ਡਿਊਟੀ ਆ, ਤੁਹਾਡੀ ਵੀ ਡਿਊਟੀ ਸਮਝੋ, ਸਾਡੀ ਵੀ ਡਿਊਟੀ ਆ, ਤੁਸੀਂ ਵੀ ਸਮਝੋ।
ਅਸੀਂ ਸੇਵਾ ਕਰਦੇ ਹਾਂ ਬਾਈ ਜੀ ਸਾਰਾ ਦਿਨ ਲੋਕਾਂ ਦੀ ਸੇਵਾ ਕਰਦੇ ਹਾਂ ਅਸੀਂ, ਠੀਕ ਹੈ ਨਾ?
ਹਾਂ, ਅਸੀਂ ਵੀ ਕਰਦੇ ਆ, ਸਾਨੂੰ ਕੀ ਤਨਖਾਹ ਨਹੀਂ ਲੱਗੀ ਹੋਈ ਆ?
ਹਾਂ, ਉਹ ਸਾਡਾ ਮੁੰਡਾ ਮਰਿਆ ਪਿਆ, ਉਹਦੇ ਬਾਰੇ ਵੀ ਪਾ। ਮੁੰਡਾ ਮਰ ਕੇ ਉਹ ਪਿਆ, ਦਬਾਓ ਸਾਨੂੰ ਕੁਛ।
ਆਹੋ
ਸਾਡਾ ਮੁੰਡਾ ਕੱਲ ਡਿਊਟੀ ਤੇ ਆਉਂਦਾ ਮਰਿਆ ਬਾਈ ਜੀ, ਸਾਡਾ ਮੁੰਡਾ ਕੱਲ ਡਿਊਟੀ ਤੇ ਆਉਂਦਾ ਮਰਿਆ, ਐਕਸੀਡੈਂਟ ਹੋਇਆ, ਉਹਦੇ ਬਾਰੇ ਵੀ ਪਾਓ।
ਹਾਂ, ਬਸ ਇਹ ਗੱਲ ਹੁੰਦੀ ਆ ਨਾ, ਆਹ ਗੱਲ ਹੁੰਦੀ ਆ, ਮੈਂ ਮੰਨਦਾ। ਫਿਰ ਫਿਰ ਕਹਿਣ ਵੀ ਹਾਂ ਭਾਈ ਇਹ ਸਰਕਾਰ ਦੀ ਜ਼ਿੰਮੇਵਾਰੀ ਆ।
ਤੁਸੀਂ ਪੱਤਰਕਾਰ ਬੋਲੋ, ਉਹਦੇ ਬਾਰੇ ਵੀ ਪੱਤਰਕਾਰ।
ਬਾਈ, ਤੁਹਾਡੀ ਜ਼ਿੰਮੇਵਾਰੀ ਇਹ ਆ ਵੀਰ
ਬੱਸਾਂ ਦੀ
ਹਾਂ,
ਮੇਰਿਆ,
ਗਿਣਤੀ ਵਧਵਾਓ ਨਾ, ਬੱਸਾਂ ਦੀ ਗਿਣਤੀ ਵਧਵਾਓ।
ਬੱਸਾਂ ਤੁਸੀਂ ਸਰਕਾਰ ਨੂੰ ਕਹੋ ਬੱਸਾਂ ਪਾਓ।
ਹੁਣ ਤਿੰਨ ਟਾਈਮ, ਤਿੰਨ ਟਾਈਮ ਫਿਰ ਅਸੀਂ ਵਧਾਉਣੇ।
ਮੈਂ ਥੋੜੀ ਵਧਾਉਣੀ ਆ। ਤੂੰ ਬੋਲ ਇਹਦੇ ਤੇ, ਬੋਲ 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 ਕੀ ਚ-
ਤਿੰਨ ਟਾਈਮ ਮਿਸ ਨੇ ਮੂਰੇ, ਤਿੰਨ ਟਾਈਮ ਮਿਸ ਨੇ
ਟਾਈਮ ਨਾਲ
ਸਰਕਾਰ ਤੋਂ ਕੀ ਮੰਗ ਆ
ਵੀਰੇ, ਵੀਰੇ
ਕੱਲੀ ਬੱਸ ਆ ਰਹੀ ਆ।
ਤੁਹਾਡੀ?
ਤਿੰਨ ਟਾਈਮ ਮਿਸ ਨੇ।
ਸਰਕਾਰ ਤੋਂ ਕੀ ਮੰਗ ਆ?
ਸਰਕਾਰ ਤੋਂ
ਸਰਕਾਰ ਤੋਂ ਮੰਗੇ ਬੱਸਾਂ ਦੀ
ਟਾਈਮ।
ਬੱਸਾਂ ਪਾਉਣਾ,
ਗਿਣਤੀ ਵਧਾਓ,
ਹਾਂ,
ਬੱਸਾਂ ਪਾਉਣਾ
ਬੱਸਾਂ ਦੀ ਗਿਣਤੀ ਵਧਾਓ ਨਾ।
ਫਿਰ
ਸਰਕਾਰ ਤੋਂ।
ਚਾਰ ਟਾਈਮਾਂ 'ਚ ਇੱਕ ਬੱਸ ਆਈ ਆ, ਚਾਰ ਟਾਈਮਾਂ 'ਚ।
ਬੱਸਾਂ ਦੇ ਵਿੱਚ ਦੋ ਦੋ ਸੌ ਸਵਾਰੀ ਕਿਵੇਂ ਲੈ ਕੇ ਜਾਂਦੇ ਹੋ ਤੁਸੀਂ?
ਵੀਰੇ ਮੇਰੇ, ਕਿਹਨੂੰ ਮਨਾ ਕਰ ਦੇਗਾ ਤੂੰ?
ਵੀਰ ਜੀ, ਜਦੋਂ ਅਸੀਂ ਬਵੰਜਾ ਲਿਆਂਦੇ ਤੇ ਉਦੋਂ ਵੀ ਤੁਸੀਂ ਮੂਹਰੇ ਖੜ ਕੇ
ਹਰੇਕ ਨੇ
ਤੁਸੀਂ
ਕਹਿੰਦੇ
ਸੋਮਵਾਰ ਅੱਜ
ਨਾ ਰੋਕੋ,
ਤੇ ਹੁਣ ਵੀ ਖੜੋਗੇ ਤੁਸੀਂ।
ਵਰਕਿੰਗ ਡੇ ਹੈ, ਹਰੇਕ ਨੇ ਜਾਣਾ ਅੱਜ।
ਜੇ ਤੁਹਾਨੂੰ ਪਤਾ ਬੱਸ ਫੁੱਲ ਆ, ਨਾ ਰੋਕੋ ਤੁਸੀਂ।
ਆਹ ਦੇਖ, ਇੱਧਰ ਗੱਲ ਕਰੋ। ਅਸੀਂ ਤਾਂ ਮੈਂ ਰੋਕੀ,
ਕਿਉਂ ਨਾ ਰੋਕੋ ਬਾਈ? ਉਹਨਾਂ ਦੇ ਮੋਢੇ ਤੇ ਕੀ ਚਲਾਉਣਾ?
ਆ ਕਹਿੰਦਾ ਰੋਕਣਾ, ਦੱਸੋ ਦੱਸੋ
ਬਸ ਫਿਰ
ਇਹ ਨਹੀਂ ਸੋਭੇ ਦੀਆਂ ਪੰਜ ਲੰਘੀਆਂ ਯਾਰ,
ਆ ਦੱਸੋ ਫਿਰ।
ਬਾਬਾ ਦੋ
ਜਿਹਨੇ ਜਾਣਾ ਕਿਸੇ ਕੰਮ
ਜੇ ਅਸੀਂ
ਸੌ
ਤੇ ਜਾਣਾ ਅਗਲਾ ਜਾਊ।
ਰੋਕੀਆਂ ਤਾਂ ਸਾਡੇ ਨਾਲ
ਇਹ ਕਹਿੰਦਾ ਰੋਕੋ ਨਾ,
ਸਵਾਰੀ, ਦੋ ਸੌ ਫੁੱਲ ਆ, ਸਵਾਰੀ ਦੋ
ਜੇ ਅਸੀਂ ਰੋਕੀਆਂ ਤਾਂ ਸਾਡਾ ਅਸੀਂ ਗਲਤੀ
ਇੱਕ ਫੈਸਲਾ
ਸੌ ਫੁੱਲ ਆ,
ਕਰੀ ਆ।
ਤਾਂ ਕਰ ਲਓ। ਇਹ ਤਾਂ ਕਹਿੰਦਾ ਰੋਕੋ ਨਾ,
ਦੋ ਸੌ ਸਵਾਰੀਆਂ ਪਹਿਲੇ ਹੀ ਭਰੀ ਫਿਰਦਾ,
ਤੁਹਾਡੇ ਤੁਹਾਡੇ
ਹਾਂ
ਇਹਨੂੰ ਕਹ ਨਾ ਰੋਕ ਫਿਰ।
ਪੰਜ ਨਹੀਂ, ਇੱਕ ਮਿੰਟ ਜੀ, ਆਰਾਮ ਨਾਲ ਗੱਲ ਕਰੋ। ਤੁਹਾਡੇ ਇੱਕ
ਆਰਾਮ ਨਾਲ ਹੁਣ ਬਾਈ, ਤੂੰ ਆਰਾਮ ਨਾਲ ਆ ਗਿਆ, ਹੁਣ ਤੂੰ ਆਰਾਮ ਨਾਲ ਆ ਗਿਆ।
ਉਰੇ ਹੀ ਰੋਕੋ, ਜਿਹੜਾ ਚੜਦਾ ਚੜਾ ਲਓ, ਨਹੀਂ ਚੜਦਾ
ਆ ਬੜੀ ਆਰਾਮ ਨਾਲ ਆ ਗਿਆ, ਹੁਣ ਕਿਵੇਂ ਆਰਾਮ ਨਾਲ ਆ ਗਿਆ?
ਤੇ ਹੋ
ਤੁਹਾਡੇ ਪੰਜ ਰੋਕੀਆਂ ਨਹੀਂ, ਅਸੀਂ ਰੋਕ ਕੇ ਗਲਤੀ ਕਰੀ?
ਉਹ ਵੀਰ ਮੇਰੇ, ਆ ਆ ਫੜੀ ਓਏ, ਆ ਫੜੀ, ਇੱਕ ਮਿੰਟ, ਫੜੀ ਫੜੀ ਫੜੀ, ਐਵੇਂ ਚੱਲਣ ਦੀ ਇਹਨੂੰ, ਰੋਕੀ ਨਾ ਬਾਈ ਬਣ ਕੇ।
ਅਸੀਂ ਕੋਈ ਰੋਕ ਕੇ ਗਲਤੀ ਕਰੀ ਆ?
ਆ ਜਾ ਵੀਰੇ, ਉਰੇ ਆ ਜਾ।
ਅਸੀਂ ਕੋਈ ਚੋਰ ਨਹੀਂ ਹੈਗੇ,
ਦੇਖ ਵੀਰੇ ਮੇਰੀ, ਤੈਨੂੰ ਮੈਂ ਇਹ ਨਹੀਂ ਕਿਹਾ। ਇੱਕ ਮਿੰਟ ਬਾਬਾ ਜੀ, ਇੱਕ ਮਿੰਟ ਬਾਬਾ ਜੀ, ਆਪਣੀ ਡਿਊਟੀ ਸਮਝੋ।
ਸਮਝਦੇ ਡਿਊਟੀ।
ਹਾਂ, ਉਹ ਬਾਈ ਦੋ ਦੋ ਸਵਾਰੀਆਂ ਨੇ ਬੰਦ ਕਰ ਦੋ ਬਾਈ।
ਇੱਧਰ ਗੱਲ ਕਰੋ ਵੀਰੇ, ਇੱਧਰ ਸਵਾਰੀ ਨਾਲ ਗੱਲ ਕਰੋ, ਇਹ ਸਵਾਰੀ ਨਾਲ।
ਹਾਂ, ਲੈ ਲਿਆ, ਲੈ ਲਿਆ ਉਹਦਾ ਵਿਊ, ਲੈ ਲਿਆ, ਲੈ ਲਿਆ, ਲੈ ਲਿਆ।
ਹੁਣ ਲੈ, ਹੁਣ ਲੈ ਇੱਧਰ ਕਰ
ਯਾਰ ਅਸੀਂ ਪ੍ਰਾਈਵੇਟ ਡਿਊਟੀ ਵਾਲੇ ਆ, ਸਾਡੀ ਦਿਹਾੜੀ ਦਵਾਏਂਗਾ ਅੱਜ? ਪੂਰੇ ਟਾਈਮ ਖਰਾਬ ਕਰ ਰਹੇ ਆ ਯਾਰ।
ਬਾਈ ਜੀ ਗੱਲ ਸੁਣ, ਦੋ ਦੋ ਸੌ ਰੁਪਇਆ ਲੱਦ ਕੇ ਲੈ ਕੇ ਜਾਣਾ ਸਹੀ ਆ?
ਯਾਰ ਲੱਦ ਕੇ ਫਿਰ ਬੱਸਾਂ ਦਾ ਹੋਰ ਹੈ ਨਹੀਂ, ਬੱਸਾਂ ਦਾ ਹੈ ਨਹੀਂ ਹੋਰ, ਕਹਿ ਕੇ ਬੱਸਾਂ ਪਵਾਓ ਨਾ।
ਜ਼ਿੰਮੇਵਾਰੀ ਲੈਂਦਾ ਬੰਦਾ ਦੀ, ਜ਼ਿੰਮੇਵਾਰੀ ਲੈਂਦਾ। ਫੇਰ ਫੇਰ ਮੈਂ ਪਾਉਣੀ ਆ, ਸਰਕਾਰ ਨੂੰ ਕਹਾ ਮੈਂ ਪਾਉਣੀ ਆ।
ਕਿਹੜੀ ਬੱਸ ਰੁਕੀ ਆ ਉਰੇ? ਜਦ ਇੱਕ ਬੱਸ ਰੁਕੀ ਆ ਤੁਸੀਂ ਚੜ੍ਹ ਲਓ। ਜਿਹੜਾ ਵੀਰੇ ਚੜ ਗਿਆ ਚੜ ਗਿਆ, ਜਿਹੜਾ ਨਹੀਂ ਚੜਿਆ ਰਹਿ ਗਿਆ।
ਫਿਰ ਨਾ ਰੋਕੋ ਬਾਈ, ਮੈਂ ਇਹੀ ਕਹਿ ਰਿਹਾ, ਨਾ ਰੋਕੋ। ਦੋ ਸੌ ਸਵਾਰੀ ਪਹਿਲਾਂ ਰੋਡ ਵਿੱਚ, ਹਾਂ, ਦੋ ਸੌ ਸਵਾਰੀ ਪਹਿਲਾਂ ਵਿੱਚ ਆ।
ਵੀਰੇ ਸਟਾਪ ਆ, ਸਟਾਪ ਆ, ਰੁਕੂਗੀ। ਜਿਹਨੇ ਉਤਰਨਾ ਉਹ ਤਾਂ ਉਤਰੂਗਾ ਨਾ
ਉਤਰਨ ਵਾਲੀ ਪੱਤਰਕਾਰ ਸਾਹਿਬ, ਉਤਰਨ
ਵੀਰੇ, ਜਿਹਨੇ ਉਤਰਨਾ ਉਹਨੇ
ਹਾਂ
ਵਾਲੀ ਸਵਾਰੀ ਨੂੰ ਲਾਹਾਂਗੇ,
ਤਾਂ ਉਤਰਨਾ ਹੀ ਆ।
ਹਾਂ ਹਾਂ ਹਾਂ, ਫਿਰ ਅੱਗੇ ਪਿੱਛੇ ਲਾ ਦੋ, ਅੱਗੇ ਭਜਾਉਂਦੇ ਨਹੀਂ, ਅੱਗੇ ਪਿੱਛੇ ਭਜਾਉਂਦੇ ਨਹੀਂ ਤੁਸੀਂ,
ਉਤਰਨ ਵਾਲੀ ਸਵਾਰੀ ਨੂੰ ਤਾਂ ਅਸੀਂ ਲਾਹਾਂਗੇ ਲਾਹਾਂਗੇ। ਸਾਡੀ ਜ਼ਿੰਮੇਵਾਰੀ, ਅਸੀਂ ਟਿਕਟ ਕੱਟੀ ਆ, ਉਹ ਉੱਥੇ ਲਾਹੀ ਹੈ ਜੀ, ਪਿੱਛੇ ਹੀ ਲਾ ਰਹੇ ਤੇ, ਪਿੱਛੇ ਹੀ ਲਾ ਰਹੇ ਤੇ, ਪਿੱਛੇ ਹੀ ਲਾ ਰਹੇ ਸੀ। ਉਹ ਜਿਹੜਾ ਉਲਝਣਗੀਆਂ
ਇਹ ਪੱਤਰਕਾਰੀ ਨਹੀਂ ਹੈਗੀ, ਇਹ ਬਲੈਕਮੇਲਿੰਗ
ਬਾਈ ਜ਼ਿੰਮੇਵਾਰੀ
ਸਮਾਨ ਕਰੂਗਾ।
ਹੈ, ਇਹ ਆ ਪੱਤਰ ਆ ਪੱਤਰਕਾਰੀ ਦਾ ਆ
ਲੈਂਦੇ ਹੋ, ਬਲੈਕਮੇਲ ਪੈਸੇ ਲੈ ਲੈ। ਇੱਕ ਮਿੰਟ ਬਾਈ, ਤੇਰਾ ਨਾਮ ਕੀ ਆ?
ਮੇਰਾ ਨਾਮ ਗੁਰਦੀਪ ਸਿੰਘ ਹੈ, O S
ਪੱਤਰਕਾਰੀ।
ਮੈਂ
V K ਇੱਕ ਸੌ ਬਾਰਾਂ ਨੰਬਰ ਡਰਾਈਵਰ ਸੰਗਰੂਰ ਡਿਪੂ ਦਾ।
ਨਹੀਂ, ਤੁਸੀਂ ਆ ਬਲੈਕਮੇਲਿੰਗ ਕਿੰਨੇ ਸ਼ਬਦ ਵਰਤੇ? ਪੈਸੇ ਮੰਗਿਆ ਕਿਸੇ ਤੋਂ?
ਨਹੀਂ, ਤੁਸੀਂ ਬਾਈ ਜੀ ਆ ਕੀ ਆ
ਨਹੀਂ ਨਹੀਂ, ਆ ਕੀ ਹੈ ਯਾਰ?
ਪੈਸੇ ਮੰਗਿਆ?
ਆ ਕੀ ਆ ਦੱਸੋ?
ਪੈਸੇ ਮੰਗਿਆ
ਉਹ ਉੱਥੇ ਖੜਾ ਕੇ ਬੱਸ ਲਾ ਰਿਹਾ ਨਾ ਮੈਂ, ਗੁਰਦੁਆਰਾ ਸਾਹਿਬ ਦੇ ਮੂਹਰੇ ਲਾ ਕੇ ਬੱਸ ਸਵਾਰੀ ਲਾ ਰਿਹਾ।
ਤੈਨੂੰ ਵੀਰ ਮੇਰਾ, ਮੈਂ ਇਹ ਕਿਹਾਗਾ, ਮੇਰੀ ਗੱਲ ਸੁਣ, ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖੀ, ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖੀ, ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖੀ।
ਸਵਾਰੀਆਂ ਭੱਜ ਕੇ ਗਈਆਂ ਨੇ। ਜੇ ਤਾਂ ਕੋਈ ਸਵਾਰੀ ਡੇਗੀ ਅਸੀਂ, ਜੇ ਤਾਂ ਅਸੀਂ ਕੋਈ ਅਸੀਂ ਜੇ ਕੋਈ ਸਵਾਰੀ ਡੇਗੀ ਆ ਤੂੰ ਉਹ ਦੱਸ, ਜੇ ਕੋਈ ਅਸੀਂ ਗਲਤੀ ਕਰੀ ਆ ਤੂੰ ਉਹ ਦੱਸ, ਠੀਕ ਹੈ?
ਹਾਂ, ਅੱਗੇ ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖੀ।
ਜੇ ਕੋਈ ਗਲਤੀ ਕਰੀ ਆ ਉਹ ਦੱਸ, ਜੇ ਕੋਈ ਸਵਾਰੀ ਡੇਗੀ ਆ ਤਾਂ ਦੱਸ, ਠੀਕ ਹੈ?
ਹਾਂ,
ਜੇ ਕੋਈ ਸਵਾਰੀ ਤੂੰ ਬਣਾ, ਜੇ ਕੋਈ ਸਵਾਰੀ ਡੇਗੀ ਆ ਤਾਂ ਉਹ ਦੱਸ।
ਅੱਗੇ ਤੋਂ ਇਹ ਚੀਜ਼ ਦਾ ਧਿਆਨ ਰੱਖੀ, ਇਹ ਚੀਜ਼ ਦਾ ਧਿਆਨ ਰੱਖੀ ਅੱਗੇ ਤੋਂ।
ਕੋਈ ਗੱਡੀ ਦਾ ਟਾਈਮ ਮਿਸ ਕਰਾਤਾ ਜੀ ਇਹਨਾਂ ਨੇ, ਅੱਗੇ ਦਾ ਹੋ ਗਿਆ, ਹੋ ਗਿਆ ਜੀ।
ਟਾਈਮ ਇਸ ਕੀ ਕਰਾਤਾ? ਇਹ ਸਵਾਰੀਆਂ ਲੇਡੀ ਨਾਲ ਪਿੱਛੇ ਲਮਕ ਰਹੀਆਂ ਨੇ, ਮੈਨੂੰ ਉਹਨੇ ਉਧਰ ਨਹੀਂ ਹੋ ਕੇ ਕਿਹਾ। ਮੈਂ ਕਿਹਾ ਭਾਈ ਹੌਲੀ ਗੱਲ ਆ, ਪਿੱਛੇ ਸਵਾਰੀਆਂ ਲਮਕਦੀਆਂ ਨੇ, ਗਲ ਪੈਂਦੇ ਨੇ ਇਕੱਲੇ ਦੇ, ਗਲ ਪੈਂਦੇ ਨੇ।
ਇੱਥੇ ਬਿਆਨ ਲਿਖਾਓ ਵੀ ਹਾਂ ਮੈਂ ਟਾਈਮ ਉਹ ਵੀ ਵਿਚਾਰੇ ਕੀ ਸਾਨੂੰ ਕਿਉਂ ਬਣਾਵੇ?
ਇਹ ਥੋੜੀ ਆ ਯਾਰ। ਬਾਈ ਪ੍ਰੈਸ ਤੋਂ ਆ, ਪ੍ਰੈਸ ਤੋਂ ਆ, ਮੈਂ ਪ੍ਰੈਸ ਤੋਂ ਆ, ਮੈਂ
ਪ੍ਰੈਸ ਵਾਲਾ ਠੀਕ ਆ, ਅਸੀਂ ਅੱਡੇ ਤੋਂ ਪਰਾਂ ਦੀ ਯਾਰ, ਸਾਡੀ ਖੜੀ ਗੱਡੀ।
ਲਿਆ ਤੇਰਾ ਦੱਸਤਾ ਹੁਣ। ਆਇਡੈਂਟੀ ਕਾਰਡ ਲਓ ਜੀ ਦਾ, ਆਇਡੈਂਟੀ ਕਾਰਡ ਲਓ ਜੀ।
ਦਾ- ਮੈਂ ਇੱਥੇ ਲੋਕਲ ਹੀ ਆ, ਲੋਕਲ ਹੀ ਆ, ਲੋਕਲ ਹੀ ਆ। ਕੋਈ ਨਾ ਕਾਰਡ ਦਿਖਾ ਦਿੰਦਾ ਮੈਂ, ਦਿਖਾ ਦਿੰਦਾ ਕਾਰਡ।
ਥੋੜੀ ਗੱਲ, ਮੇਰੀ ਗੱਲ ਸੁਣੋ ਇੱਕ ਮਿੰਟ।
ਫੋਨ ਨਹੀਂ ਹੋ ਸਕਦਾ ਬਾਈ, ਹੋ ਸਕਦਾ।
ਵੀਡੀਓ ਬਣਾਈ ਜਾਂਦਾ।